ਅਮਰੀਕਾ ਵਿੱਚ ਇੱਕ ਹੋਰ ਭਾਰਤੀ ਨਸਲੀ ਹਮਲੇ ਦਾ ਸ਼ਿਕਾਰ ਹੋਇਆ ਹੈ। ਇੱਕ ਅਣਪਛਾਤੇ ਵਿਅਕਤੀ ਨੇ 39 ਸਾਲਾ ਇੱਕ ਸਿੱਖ ਨੂੰ ਉਸੇ ਦੇ ਘਰ ਬਾਹਰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਹਮਲਾਵਰ ਗੋਲੀ ਚਲਾਉਂਦੇ ਵੇਲੇ ਕਥਿਤ ਤੌਰ ਤੇ ਕਹਿ ਰਿਹਾ ਸੀ, "ਆਪਣੇ ਦੇਸ਼ ਵਾਪਸ ਚਲੇ ਜਾਓ।" ਸੀਐਟਲ ਟਾਈਮਜ਼ ਦੀ ਖਬਰ ਦੇ ਮੁਤਾਬਕ ਇਹ ਸਿੱਖ ਵਿਅਕਤੀ ਸ਼ੁੱਕਰਵਾਰ ਨੂੰ ਵਾਸ਼ਿੰਗਟਨ ਸੂਬੇ ਦੇ ਕੈਂਟ ਸ਼ਹਿਰ ਸਥਿਤ ਆਪਣੇ ਘਰ ਬਾਹਰ ਆਪਣਾ ਵਾਹਨ ਠੀਕ ਕਰ ਰਿਹਾ ਸੀ। ਉਸੇ ਵੇਲੇ ਇੱਕ ਅਣਪਛਾਤਾ ਵਿਅਕਤੀ ਉੱਥੇ ਆ ਗਿਆ। ਕੈਂਟ ਪੁਲਿਸ ਮੁਤਾਬਕ ਦੋਹਾਂ ਵਿਚਕਾਰ ਕੁਝ ਕਿਹਾ ਸੁਣੀ ਹੋਈ। ਪੀੜਤ ਦਾ ਕਹਿਣਾ ਹੈ ਕਿ ਉਸ ਵਿਅਕਤੀ ਨੇ "ਆਪਣੇ ਦੇਸ਼ ਵਾਪਸ ਜਾਓ" ਜਿਹੀਆਂ ਗੱਲਾਂ ਕਹੀਆਂ। ਇਸ ਤੋਂ ਬਾਅਦ ਉਸ ਵਿਅਕਤੀ ਨੇ ਪੀੜਤ ਦੀ ਬਾਂਹ 'ਚ ਗੋਲੀ ਮਾਰ ਦਿੱਤੀ। ਪੀੜਤ ਸਿੱਖ ਮੁਤਾਬਕ ਹਮਲਾਵਰ 6 ਫੁੱਟ ਲੰਬਾ ਇੱਕ ਸ਼ਵੇਤ ਵਿਅਕਤੀ ਸੀ। ਉਸ ਨੇ ਆਪਣੇ ਚਿਹਰੇ ਦੇ ਥੱਲੜੇ ਹਿੱਸੇ ਨੂੰ ਇੱਕ ਨਕਾਬ ਨਾਲ ਢਕਿਆ ਹੋਇਆ ਸੀ। ਕੈਂਟ ਪੁਲਿਸ ਦੇ ਮੁਖੀ ਮੁਤਾਬਕ ਸਿੱਖ ਵਿਅਕਤੀ ਨੂੰ ਹਾਲਾਂਕਿ ਕੋਈ ਜਾਨਲੇਵਾ ਸੱਟ ਨਹੀਂ ਲੱਗੀ, ਪਰ ਉਸ ਨੂੰ ਇੱਕ ਬੇਹੱਦ ਗੰਭੀਰ ਘਟਨਾ ਦੇ ਵਜੋਂ ਦੇਖ ਰਹੇ ਨੇ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਕੈਂਟ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਦੇ ਲਈ FBI ਅਤੇ ਹੋਰ ਕਾਨੂੰਨ ਪ੍ਰਵਰਤਨ ਏਜੰਸੀਆਂ ਨੂੰ ਵੀ ਸੰਪਰਕ ਕੀਤਾ ਗਿਆ ਹੈ। ਕੁਝ ਹਫ਼ਤੇ ਪਹਿਲਾਂ ਹੀ ਭਾਰਤੀ ਮੂਲ ਦੇ ਇੰਜੀਨੀਅਰ ਸ਼੍ਰੀਨਿਵਾਸ ਦਾ ਵੀ ਅਮਰੀਕਾ 'ਚ ਨਸਲੀ ਹਮਲੇ ਦੌਰਾਨ ਕਤਲ ਹੋਇਆ ਸੀ।